ਮੀਟਿੰਗ ਸਟਾਰਟ ਹੁੰਦੇ ਹੀ
ਠੀਕ ਹੈ ਜੀ।
ਜਿਹੜੇ ਤਤਲਾ ਆਂਟੀ ਜੀ ਨੇ, ਉਹਨਾਂ ਨੇ ਜਿਹੜੇ ਉੱਠ ਕੇ ਕਿਹਾ ਕਿ ਤੁਸੀਂ ਇਹ ਗੱਲ ਕਿਉਂ ਕਹੀ, ਲੋਕਾਂ ਦੇ ਅੱਗੇ ਕਿਉਂ ਕਹੀ ਵੀ ਸਾਨੂੰ ਨਗਰ ਕੌਂਸਲ ਦੀਆਂ ਜਿਹੜੀਆਂ, ਮਤਲਬ ਜੇ ਅਸੀਂ ਤੁਹਾਡੇ ਘਰੇ ਵੋਟ ਮੰਗਣ ਆਉਂਦੇ ਆ ਤਾਂ ਸਾਨੂੰ ਦੇਹਲੀਆਂ ਨਾ ਚੜ੍ਹਨ ਦਿਓ।
ਠੀਕ ਹੈ।
ਠੀਕ ਹੈ ਜੀ, ਜਿਹੜੀ ਗੱਲ ਉਹਨਾਂ ਨੂੰ ਚੁਭੀ, ਕਹਿੰਦੇ ਤੂੰ ਕਿਹਾ ਵਾ ਵੀ ਅਸਤੀਫੇ ਦਿਓ, ਤੂੰ ਕੌਣ ਹੁੰਨਾ ਸਾਨੂੰ ਕਹਿਣ ਵਾਲਾ ਅਸਤੀਫੇ।
ਪ੍ਰਧਾਨ ਜੀ, ਅੱਜ ਨਗਰ ਕੌਂਸਲ ਵਿੱਚ ਮੀਟਿੰਗ ਵਿੱਚ ਜੋ ਘਟਨਾ ਵਾਪਰੀ ਆ, ਉਸ ਬਾਰੇ ਜਾਣਕਾਰੀ ਦੇਣਾ ਚਾਹੋਗੇ ਵੀ ਕੀ ਘਟਨਾ ਹੋਈ ਆ? ਹਿਮਾਂਸ਼ੂ ਜੀ ਦਾ ਤੇ ਪੱਪੂ ਸਾਬਕਾ ਪ੍ਰਧਾਨ ਜੀ ਦਾ ਆਪਸ ਵਿੱਚ ਕੋਈ ਬਹਿਸ ਹੋਈ ਆ, ਉਸ ਨੂੰ ਲੈ ਕੇ ਮੌਜੂਦਾ ਪ੍ਰਧਾਨ ਹੋ ਤੁਸੀਂ, ਕੀ ਕਹਿਣਾ ਚਾਹੋਗੇ ਇਸ ਬਾਰੇ? ਕੀ ਸੱਚਾਈ ਹੈ ਇਸ ਬਾਰੇ?
ਕੁਛ ਨਹੀਂ ਜੀ, ਅਨਫੋਰਚੂਨੇਟਲੀ ਮੀਟਿੰਗ ਚੱਲ ਰਹੀ ਸੀ ਠੀਕ, ਚਲੋ ਬਹਿਸ ਬਸਈਆ, ਪੱਪੂ ਜੀ ਤਿੰਨ ਚਾਰ ਵਾਰੀ ਚਲੋ ਮੇਰੀ ਚੇਅਰ ਤੱਕ ਵੀ ਆਏ, ਚਲੋ ਬਹਿਸ ਆਮ ਹੀ ਹੁੰਦਾ ਰਹਿੰਦਾ।
ਠੀਕ ਹੈ। ਠੀਕ ਹੈ।
ਤੇ ਉਹ ਤੋਂ ਬਾਅਦ ਮੀਟਿੰਗ ਲਗਭਗ ਖਤਮ ਹੋ ਗਈ ਸੀ।
ਠੀਕ ਹੈ ਜੀ।
ਤੇ ਅਸੀਂ ਸੀਗੇ ਤਿੰਨ ਚਾਰ ਜਣੇ, ਬੌਬੀ ਜੀ ਸੀ, ਮੈਂ ਸੀ, ਆਪਣੇ ਵਿਕਰਮ ਜੀ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਅਸੀਂ ਲੋਹਟ ਸਾਹਿਬ ਸੀ।
ਠੀਕ ਹੈ ਜੀ।
ਹਿਮਾਂਸ਼ੂ ਸੀ, ਪੱਪੂ ਜੀ ਤੇ ਆਪਣੇ ਕੰਵਰਪਾਲ, ਅਸੀਂ 6-7 ਜਣੇ ਰਹਿ ਗਏ ਸੀ।
ਠੀਕ ਹੈ ਜੀ।
ਤੇ ਚਲੋ ਈਓ ਮੇਰੇ ਨਾਲ ਕੋਈ ਗੱਲ ਕਰ ਰਿਹਾ ਸੀਗਾ ਵੀ ਆ ਕੋਈ ਲੈਟਰ ਆ ਵੀ ਇਹਦਾ, ਮੈਂ ਕਿਹਾ ਤੁਸੀਂ ਹਾਊਸ 'ਚ ਰੱਖਣੀ ਸੀ, ਹੁਣ ਮੀਟਿੰਗ ਲਗਭਗ ਖਤਮ ਹੋ ਗਈ।
ਠੀਕ ਹੈ ਜੀ।
ਤੇ ਤੁਸੀਂ ਉਹ ਇਹ ਗੱਲ ਕਰਦੇ ਕਰਦੇ ਪਤਾ ਨਹੀਂ ਪੱਪੂ ਜੀ ਆਏ ਆ, ਫਿਰ ਦੁਬਾਰਾ ਉਹ ਚੇਅਰ ਕੋਲੇ।
ਠੀਕ ਹੈ ਜੀ।
ਮਤਲਬ ਹਿਮਾਂਸ਼ੂ ਜੀ ਵਾਲੀ, ਇਹ ਆਪਸ 'ਚ ਬਹਿਸਣ ਲੱਗ ਗਏ, ਕੋਈ ਪਤਾ ਨਹੀਂ ਵੀ।
ਮੇਨ ਪੱਪੂ ਜੀ ਆਏ ਇਹਨਾਂ ਕੋਲੇ ਜਾਂ ਇਹ ਗਏ ਉਹਨਾਂ ਕੋਲੇ? ਮੇਨ ਜੋ ਜਾਣਨਾ ਚਾਹੁੰਦੇ ਹਾਂ।
ਨਹੀਂ, ਨਹੀਂ, ਜੋ ਸੱਚਾਈ ਹੈ, ਪੱਪੂ ਜੀ ਜਾਣੀ ਉਧਰਲੇ ਪਾਸੇ ਇਹਦੀ ਚੇਅਰ ਕੋਲੇ ਸੀਗੇ।
ਹਾਂਜੀ। ਠੀਕ ਹੈ ਜੀ।
ਤੇ ਉਹ ਬਹਿਸਣ ਲੱਗ ਗਏ ਵੀ ਤੂੰ ਵਕੀਲ ਵਾਲੀ, ਪਤਾ ਨਹੀਂ ਇਹੋ ਜਿਹੀ ਕੋਈ ਗੱਲ ਹੋਈ ਵੀ ਵਕੀਲੀ ਨਹੀਂ ਆਉਂਦੀ ਜਾਂ ਕੀ, ਇਸ ਟਾਈਪ ਦੀ ਕੋਈ ਆਪਸ 'ਚ ਜਿਵੇਂ ਬਹਿਸ ਕਰਦੇ ਹੁੰਦੇ।
ਠੀਕ ਹੈ। ਓਕੇ, ਠੀਕ ਹੈ ਜੀ।
ਤੇ ਉਹ ਮੇਰਾ ਧਿਆਨ ਤਾਂ ਈਓ ਵੱਲ ਸੀ, ਪਤਾ ਨਹੀਂ ਹੈ ਨਾ, ਥੋੜ੍ਹੀ ਜਿਹੀ ਗੱਲ ਇਹਨਾਂ ਦੀ ਲੰਬੀ ਚੱਲੀ ਤੇ ਇਨ ਬਿਟਵੀਨ ਹੀ ਇੱਕਦਮ ਉਦੋਂ ਹੀ ਪਤਾ ਲੱਗਿਆ ਵੀ ਜਦੋਂ ਉਹ ਪੱਪੂ ਜੀ ਐ ਕੋਲੇ ਖੜ ਕੇ ਗੱਲ ਜਿਵੇਂ ਐ ਕਰਕੇ ਕਰਦੇ ਆ ਤਾਂ ਹਿਮਾਂਸ਼ੂ ਨੇ ਐ
ਹੱਥ ਲਾਤਾ।
ਹੱਥ ਐ ਕਰਤਾ, ਹੱਥ ਕੀਤਾ ਉਹਨਾਂ ਦੀ
ਠੀਕ ਹੈ ਜੀ। ਓਕੇ, ਛਾਤੀ ਦੇ ਕੋਲੇ ਕੀਤਾ, ਛਾਤੀ ਤੇ ਮਾਰਿਆ ਨਹੀਂ?
ਤੇ ਲੱਗ ਗਿਆ ਉਹ।
ਲੱਗ ਗਿਆ, ਠੀਕ ਹੈ।
ਮੈਂ ਤਾਂ ਇੰਨਾ ਧਿਆਨ ਵੀ ਨਹੀਂ ਸੀ।
ਓਕੇ।
ਤੇ ਚਲੋ ਪੱਪੂ ਜੀ ਕਹਿੰਦੇ ਆ ਦੇਖੋ ਵੀ, ਮੈਂ ਕਿਹਾ ਵੀ ਮਾੜੀ ਗੱਲ ਆ ਵੀ ਕੋਈ ਨਾ ਵੀ ਹਿਮਾਂਸ਼ੂ ਤੂੰ ਆਇਆ ਨਾ ਵੀ ਤੇਰੇ ਐਲਡਰ ਆ।
ਠੀਕ ਹੈ।
ਚਲੋ ਹਿਮਾਂਸ਼ੂ ਨੂੰ ਭੇਜਤਾ, ਥੋੜਾ ਜਿਹਾ ਗਾਲ ਗਲੋਚੀ ਟਾਈਪ ਹੋਏ ਤੇ ਪੱਪੂ ਜੀ ਨੇ ਵੀ ਬੋਲੇ, ਇਹ ਵੀ ਥੋੜਾ ਜਿਹਾ ਬੋਲਿਆ।
ਠੀਕ ਹੈ ਜੀ।
ਚਲੋ ਹਟਾਤਾ, ਕੰਵਰਪਾਲ ਜੀ ਸੀ, ਆਪਣੇ ਮਿਸਿਸ ਤਤਲਾ ਸੀਗੇ।
ਠੀਕ ਹੈ ਜੀ।
ਤੇ ਬੌਬੀ ਜੀ ਹੋਰੀ ਸਾਰਿਆਂ ਨੇ ਹਟਾਤਾ ਵੀ ਇਹਨੂੰ ਬਾਹਰ ਭੇਜਤਾ।
ਠੀਕ ਹੈ ਜੀ।
ਚਲੋ ਪੱਪੂ ਜੀ ਨੂੰ ਕਿਹਾ, ਪੱਪੂ ਜੀ ਕੋਈ ਗੱਲ ਨਹੀਂ ਵੀ ਤੁਸੀਂ ਵੀ ਆਪਾਂ ਸਾਰੇ ਇਕੱਠੇ ਆ ਵੀ ਆਪਾਂ ਕਿਉਂ, ਤੇ ਉਸ ਤੋਂ ਬਾਅਦ ਫਿਰ ਬਾਹਰ
ਠੀਕ ਹੈ ਜੀ। ਮੇਨ ਮੁੱਦਾ ਜੋ ਲੜਾਈ ਦਾ ਸਿਰਫ ਮੀਟਿੰਗ ਦਾ ਸੀ ਮਕਸਦ, ਬਸ ਹੋਰ ਕੋਈ ਨਹੀਂ ਸੀ?
ਨਹੀਂ ਜੀ,
ਕੋਈ ਪਰਸਨਲ ਇਹਨਾਂ ਦੀ ਪਹਿਲਾਂ ਰੰਜਿਸ਼ ਤਾਂ ਨਹੀਂ ਸੀ? ਕੋਈ ਰੰਜਿਸ਼ ਕੁਝ ਨਹੀਂ ਸੀ?
ਪਰਸਨਲ ਕੁਝ ਨਹੀਂ ਗਾ, ਹਾਂ।
ਤੇ ਮੇਨ ਮੀਟਿੰਗ 2 ਕੁ ਦਿਨ ਪਹਿਲਾਂ ਵੀ ਹੋਈ ਸੀ, ਉਦੋਂ ਤਾਂ ਨਹੀਂ ਕੋਈ ਟਸਲਬਾਜ਼ੀ ਹੋਈ ਸੀ?
ਉਦਣ ਵੀ ਕਿਉਂ ਪੱਪੂ ਜੀ ਉਦਣ ਵੀ ਇੱਕ ਅੱਧੀ ਵਾਰੀ
ਉਹਦਾ ਵੀ ਕਾਰਨ ਹੋ ਸਕਦਾ ਕੁਝ। ਜੋ ਸੁਣਨ ਚ ਆ ਰਿਹਾ ਸ਼ਹਿਰ ਵਾਸੀਆਂ ਕੋਲੋਂ, ਉਦੋਂ ਵੀ, ਚਲੋ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਤੁਸੀਂ ਮੌਕੇ ਤੇ ਮੌਜੂਦ ਸੀ, ਮੈਂ ਕਿਸੇ ਕਾਰਨ ਵਸ਼ ਬਾਹਰ ਸੀ।
ਲੱਗਾ ਵੀ ਬਹਿਸ ਸਹੀ ਹੈ ਜਾਂ ਪਤਾ ਨਹੀਂ ਕਿਉਂ।
ਕਹਿੰਦੇ ਉਦੋਂ ਪੱਪੂ ਜੀ ਨੂੰ ਕੋਈ ਚੱਕ ਰਿਹਾ ਸੀ ਮੀਟਿੰਗ ਦੇ ਵਿੱਚ।
ਆ ਬਸ ਤੁਸੀਂ ਉਹ
ਨਹੀਂ ਦੇਖੋ, ਐਜ਼ ਪ੍ਰਧਾਨ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਕਹਿੰਦੇ ਪੱਪੂ ਜੀ ਨੂੰ ਕੋਈ ਚੱਕ ਰਿਹਾ ਸੀਗਾ, ਉਕਸਾ ਰਿਹਾ ਸੀ।
ਨਾਮ ਲੈਂਦਾ ਲੱਗਦਾ, ਹਾਂ, ਪੱਪੂ ਜੀ ਵੀ ਪ੍ਰਧਾਨ ਰਹੇ ਆ, ਮਤਲਬ ਵੀ ਉਹ ਕੋਈ ਬੁਰੇ ਬੰਦੇ ਨਹੀਂ ਗੇ।
ਦੇਖੋ, ਜੋ ਮੈਂ ਸਮਝਦਾ ਪੱਪੂ ਜੀ ਪ੍ਰਧਾਨਗੀ ਵਧੀਆ ਕਰਕੇ ਗਏ ਆ, ਜਿਵੇਂ ਤੁਸੀਂ ਵਧੀਆ ਕਰ ਰਹੇ ਹੋ ਇਸ ਟਾਈਮ।
ਬੁਰੇ ਬੰਦੇ ਨਹੀਂ ਗੇ ਕੋਈ, ਪਤਾ ਨਹੀਂ ਕੀ ਸਰਕਮਸਟੈਂਸਿਸ ਵੀ ਇਹੋ ਜਿਹੇ ਹੋ ਗਏ।
ਵੀ ਹੋ ਗਏ ਜਾਂ ਕਰਵਾਏ ਗਏ ਜਾਂ ਜਾਣਬੁੱਝ ਕੇ ਕਰਵਾਏ ਗਏ।
ਵੀ ਹਾਂ, ਉਹਨਾਂ ਨੂੰ ਕੋਈ ਨਾ ਕੋਈ ਸ਼ੱਕ ਵੀ ਹੋ ਸਕਦੀ।
ਵੀ ਸ਼ਰੀਫ ਬੰਦਾ ਲੜਾਤਾ ਤੇ ਪਿੱਛੋਂ ਰਾਜਨੀਤੀ ਕਿਸੇ ਹੋਰ ਦੀ ਹੈ।
ਉਹ ਕੁਝ ਕਹਿ ਸਕਦੇ ਹੋ।
ਠੀਕ ਹੈ ਸਰ, thank you. Himanshu ਜੀ, ਤੁਸੀਂ 12 ਨੰਬਰ ਵਾਰਡ ਦੇ ਕੌਂਸਲਰ ਹੋ, ਸਭ ਤੋਂ ਯੁਵਾ ਕੌਂਸਲਰ ਹੋ।
ਬਿਲਕੁਲ।
ਨਾਲ ਨਾਲ ਤੁਸੀਂ ਐਡਵੋਕੇਟ ਵੀ ਹੋ, ਸਮਝਦਾਰ ਵੀ ਹੋ। ਇਹ ਨਹੀਂ ਕਹਿ ਸਕਦੇ ਵੀ ਤੁਸੀਂ ਕੋਈ ਨਾ ਸਮਝੀ ਇਸ ਤਰ੍ਹਾਂ ਦਾ ਕੰਮ ਕਰੋਗੇ ਜਿਹੜਾ ਕੰਮ ਕੋਈ ਗਲਤ ਹੋਊਗਾ, ਕਿਉਂਕਿ ਐਡਵੋਕੇਟ ਤਾਂ ਵੈਸੇ ਹੀ ਸਮਝਦਾਰ ਹੁੰਦੇ ਆ, ਉਹਨਾਂ ਨੂੰ ਕੋਈ ਸਮਝਾਉਣ ਦੀ ਵੈਸੇ ਵੀ ਜ਼ਰੂਰਤ ਨਹੀਂ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰੋਗੇ। ਫਿਰ ਵੀ ਇੱਕ ਮੰਦਭਾਗੀ ਘਟਨਾ ਜਿਹੜੀ ਅੱਜ ਘਟੀ ਹੈ, ਜੋ ਸਾਡੇ ਸਾਹਮਣੇ ਆਈ ਹੈ, ਉਸ ਬਾਰੇ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹੁੰਦੇ ਹਾਂ ਵੀ ਕੀ ਹੋਇਆ ਜੀ ਉਹ?
ਮੈਂ ਵੀ ਪਹਿਲਾਂ ਦੇਖਣਾ ਚਾਹੁੰਦਾ ਸੀ ਵੀ ਕਿੰਨਾ ਝੂਠ ਪ੍ਰਚਾਰ ਜਿਹੜਾ ਹੁੰਦਾ ਵਾ, ਜਿਹੜਾ ਝੂਠ ਪ੍ਰਚਾਰ ਕੀਤਾ ਜਾਂਦਾ ਵਾ, ਉਹ ਕਿੰਨੀ ਦੇਰ ਕੌਣ ਕੌਣ ਕੀ ਮਤਲਬ ਆਪਣਾ ਪਰਾਇਆ ਸਭ ਨਿਕਲ ਕੇ ਸਾਹਮਣੇ ਆਉਂਦਾ।
ਠੀਕ ਹੈ।
ਹੁਣ ਜਿਹੜੀ ਅਸਲ ਸੱਚਾਈ ਜਿਹੜੀ ਅੰਦਰ ਵੀ, ਸ਼ੁਕਰੀਆ ਪ੍ਰਧਾਨ ਜੀ ਦਾ, ਜਿਹੜਾ ਹਾਊਸ ਦੇ ਵਿੱਚ ਕੈਮਰਾ ਇੰਸਟਾਲਡ ਸੀ, ਜਿਹਦੇ 'ਚ ਆਡੀਓ ਰਿਕਾਰਡਿੰਗ ਤੱਕ ਰਿਕਾਰਡ
ਵਾਹ ਜੀ ਵਾਹ। ਆਡੀਓ ਰਿਕਾਰਡਿੰਗ ਵੀ ਪਿੱਛੇ ਦੇ ਫੀਡ ਹੈ ਸਾਰਾ ਕੁਝ।
ਫੀਡ ਹੁੰਦੀ ਹੈ।
ਠੀਕ ਹੈ ਜੀ।
ਤੁਸੀਂ ਦੇਖੋਗੇ 10 ਫੁੱਟ ਦੀ ਦੂਰੀ ਤੇ, ਮੇਰੇ ਸ਼ਾਇਦ ਪਿਤਾ ਜੀ ਤੋਂ ਵੀ ਵੱਡੀ ਉਮਰ ਦੇ ਨੇ, 10 ਫੁੱਟ ਦੀ ਦੂਰੀ ਤੇ ਉਹ ਮੇਰੇ ਸਾਹਮਣੇ ਪੱਪੂ ਅੰਕਲ ਜੀ ਬੈਠੇ ਸੀ।
ਠੀਕ ਹੈ।
ਪੱਪੂ ਅੰਕਲ ਜੀ ਜਿਹੜੀ ਹੋਈ ਕਿਉਂ ਆ, ਉਸ ਦਿਨ ਲਾਸਟ ਹਾਊਸ ਦੀ ਮੀਟਿੰਗ 'ਚ ਵੀ ਇਹ ਗੱਲ ਹੋਈ ਸੀ। ਗੱਲ ਹੋਈ ਕਿਉਂ? ਗੱਲ ਇਹ ਹੋਈ ਕਿ ਮੀਟਿੰਗ ਸਟਾਰਟ ਹੁੰਦੇ ਹੀ
ਠੀਕ ਹੈ ਜੀ।
ਜਿਹੜੇ ਤਤਲਾ ਆਂਟੀ ਜੀ ਨੇ, ਉਹਨਾਂ ਨੇ ਜਿਹੜੇ ਉੱਠ ਕੇ ਕਿਹਾ ਕਿ ਤੁਸੀਂ ਇਹ ਗੱਲ ਕਿਉਂ ਕਹੀ, ਲੋਕਾਂ ਦੇ ਅੱਗੇ ਕਿਉਂ ਕਹੀ ਵੀ ਸਾਨੂੰ ਨਗਰ ਕੌਂਸਲ ਦੀਆਂ ਜਿਹੜੀਆਂ, ਮਤਲਬ ਜੇ ਤੁਸੀਂ ਅਸੀਂ ਤੁਹਾਡੇ ਘਰੇ ਵੋਟ ਮੰਗਣ ਆਉਂਦੇ ਆ ਤਾਂ ਸਾਨੂੰ ਦੇਹਲੀਆਂ ਨਾ ਚੜ੍ਹਨ ਦਿਓ।
ਠੀਕ ਹੈ।
ਠੀਕ ਹੈ ਜੀ, ਜਿਹੜੀ ਗੱਲ ਉਹਨਾਂ ਨੂੰ ਚੁਭੀ, ਕਹਿੰਦੇ ਤੂੰ ਕਿਹਾ ਵਾ ਵੀ ਅਸਤੀਫੇ ਦਿਓ, ਤੂੰ ਕੌਣ ਹੁੰਨਾ ਸਾਨੂੰ ਕਹਿਣ ਵਾਲਾ ਅਸਤੀਫੇ? ਪਹਿਲੀ ਗੱਲ ਤਾਂ ਮੈਂ ਅਸਤੀਫਿਆਂ ਵਾਲੀ ਗੱਲ ਨਹੀਂ ਕੀਤੀ।
ਠੀਕ ਹੈ।
ਜੇ ਮੈਂ ਥੜੀ ਚੜ੍ਹਨ ਵਾਲੀ ਗੱਲ ਕੀਤੀ ਆ ਤਾਂ ਮੈਂ ਉਹ ਇਹ ਕਿਹਾ ਸੀ ਵੀ 5 ਮਹੀਨੇ ਰਹਿ ਗਏ ਆਪਣੇ ਸਾਰਿਆਂ ਕੋਲ ਹੀ, ਠੀਕ ਆ, ਵੀ ਆਪਾਂ ਸਾਰੇ ਜਾਂ ਤਾਂ ਕੰਮ ਕਰ ਲਈਏ, ਨਹੀਂ ਤਾਂ ਸਾਨੂੰ ਸਾਰਿਆਂ ਨੂੰ, ਮੈਂ ਵੀ ਵਿੱਚ ਹੀ ਆ, ਮੈਨੂੰ ਵੀ।
ਠੀਕ ਹੈ। ਵੀ ਸਾਰਿਆਂ ਨੂੰ ਅਸਤੀਫੇ ਦੇਣੇ ਪੈਣਗੇ। ਠੀਕ ਹੈ।
ਜਿਹੜੀ ਗੱਲ ਸ਼ਾਇਦ ਸ਼ਹਿਰ ਨੂੰ ਲੋਕਾਂ ਦੀ ਆਵਾਜ਼ ਸੀ, ਮਤਲਬ ਮੈਨੂੰ ਨਹੀਂ ਸ਼ਾਇਦ ਵੀ ਆਪਾਂ ਨੂੰ ਨਗਰ ਕੌਂਸਲ 'ਚ ਆਪਾਂ ਹੀ ਬੈਠੇ ਆ, ਆਪਾਂ ਆਪਣੇ ਉਲਟ ਹੀ ਧਰਨਾ ਲਾਇਆ।
ਲਾਇਆ।
ਠੀਕ ਆ, ਬਿਲਕੁਲ ਜਿਹੜੀ ਗੱਲ ਗਲਤ ਆ।
ਉਹ ਸ਼ਹਿਰ 'ਚ ਮਜ਼ਾਕ ਦਾ ਪਾਤਰ ਵੀ ਬਣਿਆ।
ਪਾਤਰ ਵੀ ਬਣਿਆ। ਫਿਰ ਉਸ ਗੱਲ ਤੇ ਮੈਂ ਕਿਹਾ ਵੀ ਜੇ ਅਸੀਂ ਨਹੀਂ ਲੋਕ ਕੰਮ ਕਰਦੇ, ਇਨਕਲੂਡਿੰਗ ਮੀ, ਵੀ 23 ਜਿੰਨੇ ਵੀ ਅਸੀਂ ਮੈਂਬਰ ਦਾ, ਸਾਨੂੰ ਆਪਣੀਆਂ ਥੜੀਆਂ ਨਾ ਚੜਨ ਦਿਓ।
ਇਹ 'ਚ ਪਾਰਟੀ ਬਾਈ ਤੋਂ ਉੱਪਰ ਹੋ ਕੇ ਗੱਲ ਕੀਤੀ ਸਾਰੀ ਤੁਸੀਂ।
ਬਿਲਕੁਲ।
ਠੀਕ ਹੈ।
ਜਿਹੜੀ ਗੱਲ ਉਸ ਤੋਂ ਬਾਅਦ ਫਿਰ ਉਸ ਦਿਨ ਮੀਟਿੰਗ ਦੇ ਵਿੱਚ ਜਿਹੜਾ ਇਹਨਾਂ ਨੇ ਕਿਹਾ ਵੀ ਤਮਾਸ਼ਾ ਬਣਾਇਆ ਜੇ ਬਣਾਇਆ, ਮੈਂ ਉਹਦੇ ਹਾਊਸ ਦੇ ਵਿੱਚ ਵੀ ਕਿਹਾ ਕਿ ਮੈਂ ਡਿਵੈਲਪਮੈਂਟ ਤੇ ਨਾ ਕਦੇ ਕੋਈ ਚਿੱਠੀ ਦਿੱਤੀ, ਚਾਹੇ ਮੇਰਾ ਵਿਰੋਧੀ ਕਰਾਵੇ, ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਕਿਸੇ ਦਾ ਸ਼ਹਿਰ ਦਾ ਕੰਮ ਹੋਣਾ ਚਾਹੀਦਾ, ਮੈਂ ਉਹਦੇ ਨਾਲ ਆ।
ਠੀਕ ਹੈ।
ਸਵੇਰੇ ਅੱਜ ਮੈਂ ਉੱਥੇ ਇਹ ਵੀ ਕਿਹਾ, ਜੇ ਐਮਐਲਏ ਸਾਹਿਬ ਕੋਈ ਡਿਵੈਲਪਮੈਂਟ ਦਾ ਕੰਮ ਕਰਨਗੇ, ਮੈਂ ਕਿਸੇ ਪਾਰਟੀਬਾਜ਼ੀ ਨੂੰ ਛੱਡ ਕੇ ਮੈਂ ਉਹਨਾਂ ਸਾਥ ਦੂੰ।
ਠੀਕ ਹੈ।
ਸਵੇਰੇ ਉਹਨਾਂ ਨੇ ਅੱਜ ਪੋਸਟ ਸ਼ੇਅਰ ਕੀਤੀ, ਜਿਹੜੀ ਪੋਸਟ ਦੇ ਉੱਤੇ ਅੱਜ ਸਵੇਰੇ ਮੈਂ ਇੱਕ ਪੋਸਟ ਪਾਈ, ਜਿਹੜੀ ਮੇਰੇ ਲੋਕਾਂ ਨੇ ਵਾਇਰਲ ਵੀ ਕੀਤੀ ਤੇ ਦੇਖੀ, ਜਿਹੜੀ ਪੋਸਟ ਤੋਂ ਸ਼ਾਇਦ ਉਹਨਾਂ ਨੂੰ ਦੁੱਖ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ।
ਉਸ ਪੋਸਟ ਦੇ ਵਿੱਚ ਇਹ ਲੱਗਿਆ ਵੀ ਮੈਂ ਰਾਜਨੀਤੀ ਪਾਰਟੀ ਤੋਂ ਉੱਪਰ ਉੱਠ ਕੇ ਜੇ ਕੋਈ ਹੋਰ ਪਾਰਟੀ ਜਾਂ ਕੋਈ ਕਰਮਚਾਰੀ ਜਾਂ ਕੋਈ ਮੇਰਾ ਯਾਰ ਦੋਸਤ, ਜੋ ਵੀ ਮੇਰਾ ਭੈਣ ਭਰਾ ਡਿਵੈਲਪਮੈਂਟ ਦੇ ਉੱਤੇ ਕੰਮ ਕਰੂਗਾ, ਮੈਂ ਉਹਦਾ ਸਾਥ ਦਊਂਗਾ।
ਇਹ ਤਾਂ ਤੁਸੀਂ ਵਧੀਆ ਗੱਲ ਕੀਤੀ ਸ਼ਹਿਰ ਲਈ।
ਠੀਕ ਹੈ ਜੀ, ਅੱਜ ਉਹੀ ਗੱਲ ਮੀਟਿੰਗ ਸਟਾਰਟ ਹੁੰਦੇ ਹੀ 10 ਫੁੱਟ ਦੀ ਦੂਰੀ ਤੋਂ ਪੱਪੂ ਅੰਕਲ ਸਾਰੇ ਜਾਣੇ, ਇਹ ਮੈਂ ਮਤਲਬ ਸ਼ਾਇਦ ਤੀਜੀ ਹਿੱਸਾ ਉਮਰ 'ਚ ਹੋਊਗਾ ਜਿਨ੍ਹਾਂ ਨੇ ਚਾਰ ਟਰਮਾਂ ਇੱਕ ਪ੍ਰਧਾਨਗੀ ਦੇਖੀ। ਉਹ ਇਦਾਂ ਵੀਡੀਓ ਤੁਹਾਡੇ ਸਾਹਮਣੇ ਸਾਰਿਆਂ ਦੀ ਕਚਹਿਰੀ ਦੇ ਵਿੱਚ ਆ ਜਾਣੀ ਹੈ।
ਠੀਕ ਹੈ ਜੀ।
ਉਹ ਵੀਡੀਓ ਆਡੀਓ ਰਿਕਾਰਡਿੰਗ ਸਣੇ ਆ, ਕਿਹਨੇ ਕੀ ਕੀਤਾ, ਹਿਮਾਂਸ਼ੂ ਨੇ ਕੀ ਕੀਤਾ, ਪੱਪੂ ਅੰਕਲ ਨੇ ਕੀ ਕੀਤਾ। 10 ਫੁੱਟ ਦੀ ਦੂਰੀ ਤੋਂ ਉੱਠ ਕੇ ਪ੍ਰਧਾਨ ਰਹੇ ਹੋ, ਤੁਹਾਨੂੰ ਮਰਿਆਦਾ ਪਤਾ ਸੀ, ਤੁਸੀਂ ਉੱਥੋਂ ਉੱਠ ਕੇ ਮੇਰੇ ਵੱਲ ਨੂੰ ਆ ਕੇ ਬੋਲ ਰਹੇ ਹੋ। ਉਹ ਸਾਰਾ ਵੀਡੀਓ ਦੇ ਵਿੱਚ ਸੱਚ ਸਾਹਮਣੇ ਆਜੂ, ਸਣੇ ਆਡੀਓ ਰਿਕਾਰਡਿੰਗ ਤੁਹਾਡੀ ਜਨਤਾ ਦੀ ਕਚਹਿਰੀ ਚ ਆਊਗਾ ਕਿ ਮਤਲਬ ਅਸਲ ਜੇ ਕੋਈ ਸੱਚਾਈ ਬੋਲਦਾ ਤਾਂ ਉਹ ਸੱਚ ਦੀ ਆਵਾਜ਼
ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਠੀਕ ਹੈ ਜੀ। ਜੇ ਇਹ ਕਹਿੰਦੇ ਆ ਵੀ ਇਹਨਾਂ ਨੇ ਅੱਜ ਮਤਲਬ ਉੱਥੇ ਤੁਸੀਂ ਵੀਡੀਓ ਦੇਖ ਲਓ, ਵੀਡੀਓ ਤੋਂ ਸਾਰਾ ਕੁਝ ਸੱਚ ਸਾਹਮਣੇ ਆ ਜੂ।
ਵੀ ਜੋ ਕਹਿ ਰਹੇ ਆ ਵੀ ਮੇਰੇ ਧੱਕਾ ਮਾਰਿਆ ਛਾਤੀ 'ਚ ਜਾਂ ਉੱਠ ਕੇ ਆਇਆ ਵਾ।
ਬਿਲਕੁਲ ਸਾਰਾ ਕੁਝ ਸਾਹਮਣੇ ਆ ਜੂ। ਕਿਹਨੇ ਕਿਹਨੇ ਮਾਰਿਆ, ਕਿਹਨੇ ਅੱਗੋਂ ਕਿਹਨੇ ਚਪੇੜ ਮਾਰੀ, ਕਿਹਨੇ ਕੀ ਕੀਤਾ, ਮੇਰੇ ਮੂੰਹ ਤੇ ਕਿਹਨੇ ਚਪੇੜ ਮਾਰੀ, ਸਾਰਾ ਕੁਝ ਸੱਚ ਸਾਹਮਣੇ ਆਊਗਾ। ਵੀਡੀਓ ਹੈਗੀ ਆ। ਜਿਹੜਾ ਆਹ ਨਵਾਂ ਮੈਂ ਦੇਖਿਆ, ਸ਼ਾਇਦ ਕਿਸੇ ਪੱਤਰਕਾਰ ਦੀ ਕੋਈ ਨਿਊਜ਼ ਦੇਖੀ ਜਿਹਦੇ ਵਿੱਚ ਲਿਖਿਆ ਵੀ ਜਾਤੀ ਸੂਚਕ ਸ਼ਬਦ। ਮੈਂ ਬਹੁਤ ਇੱਕ ਜਦੋਂ ਇਹ ਪ੍ਰਧਾਨ ਸੀਗੇ, ਉਦੋਂ ਵੀ ਇਹਨਾਂ ਨੇ ਇਹੀ ਪ੍ਰਧਾਨ ਜੀ ਸਤੀਸ਼ ਕੁਮਾਰ ਐਕਸ ਪ੍ਰੈਜ਼ੀਡੈਂਟ, ਇਹਨਾਂ ਨੇ ਇਹੀ ਜਾਤੀ ਸੂਚਕ ਸ਼ਬਦ ਦੇ ਇਲਜ਼ਾਮ ਇੱਕ ਉਦੋਂ ਵੀ ਕਿਸੇ ਕਾਉਂਸਲਰ ਤੇ ਲਗਾਏ ਸੀ।
ਜੀ,
ਸ਼ਾਇਦ ਉਹ ਕਾਉਂਸਲਰ ਇੱਧਰੋਂ ਮੰਡੀ ਤਰਫ ਦਾ ਕੋਈ ਕਾਉਂਸਲਰ ਹੈ, ਉਹਨਾਂ ਤੇ ਇਲਜ਼ਾਮ ਲਗਾਏ ਸੀ। ਬਾਅਦ ਚ ਉਹ ਕੰਪਰੋਮਾਈਜ਼ ਹੋ ਗਿਆ। ਚਲੋ ਮੇਰੇ ਕੋਲੇ ਤਾਂ ਐਵੀਡੈਂਸ ਹੈਗਾ, ਮੈਂ ਐਵੀਡੈਂਸ ਜਿੱਥੇ ਕਹੋਗੇ ਆ ਲੋਕਾਂ ਦੀ ਕਚਹਿਰੀ 'ਚ ਵੀਡੀਓ ਛੱਡਣ ਲੱਗਿਆ ਤੁਸੀਂ ਸੁਣ ਲਿਓ।
ਜੀ,
ਉਸ ਤੋਂ ਬਾਅਦ ਮੈਂ ਲਾਈਵ ਹੋ ਗਿਆ ਜਦ ਹੀ ਬਾਹਰ ਜਾ ਕੇ, ਕਿਹਨੇ ਆਪਣੇ ਬੇਟੇ ਨੂੰ ਬੁਲਾ ਕੇ, ਬਈ ਮੈਂ ਤਾਂ ਡਰਦਾ, ਮੈਂ ਤਾਂ ਇਕੱਲਾ ਬਈ, ਕਿਹਨੇ ਆਪਣੇ ਬੇਟੇ ਨੂੰ ਬੁਲਾ ਕੇ ਮੇਰੇ ਲਾਈਵ ਦੇ ਵਿੱਚ ਗਾਲਾਂ ਕਢਾਈਆਂ, ਕਿਹਨੇ ਗੁੰਡਾਗਰਦੀ ਦਾ ਨਾਚ ਕੀਤਾ, ਕੌਣ ਗਲਤ ਕੌਣ ਸਹੀ, ਇਹ ਲੋਕਾਂ ਦੇ ਸਾਹਮਣੇ ਸੱਚ ਆ ਜਾਊਗਾ।
ਜੀ। ਠੀਕ ਹੈ।
ਤੁਸੀਂ ਉਹ ਵੀਡੀਓ ਵੀ ਦੇਖ ਲਿਓ, ਮੇਰਾ ਲਾਈਵ ਵੀ ਦੇਖ ਲਿਓ, ਜਿੱਥੇ ਆ ਕੇ ਇਹਨਾਂ ਨੇ ਜੋ ਕੀਤਾ, ਜੋ ਹਾਲਾਤ ਬਣਾਏ। ਸ਼ਾਇਦ ਯਾਰ ਜਦੋਂ ਮੈਂ ਜੇ ਤੁਸੀਂ ਕਹਿੰਦੇ ਹੋ, ਜੇ ਤੁਹਾਨੂੰ ਚੁੱਭਦਾ ਯਾਰ, ਮੈਂ ਜੇ ਕੋਈ ਨੌਜਵਾਨ ਵਧੀਆ ਗੱਲ ਕਰਦਾ, ਮੁੱਦੇ ਦੀ ਗੱਲ ਕਰਦਾ, ਜੇ ਤੁਹਾਨੂੰ ਚੁੱਭਦਾ ਵਾ, ਤੁਸੀਂ ਸਿੱਧਾ ਕਹਿ ਦਿਓ ਯਾਰ ਮੈਂ ਕੱਲ੍ਹ ਅਸਤੀਫਾ ਦੇ ਦੂੰ, ਮੈਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ, ਮੈਂ ਹੀ ਅਸਤੀਫਾ ਦੇ ਦੂੰਗਾ।
ਦੇਖੋ ਜੀ, ਅਸਤੀਫੇ ਵਾਲੀ ਗੱਲ ਉਹ ਪ੍ਰਧਾਨ ਜੀ ਦੇ ਹੀ ਉਹਦੇ ਹੱਥ 'ਚ ਹੈ।
ਬਿਲਕੁਲ।
ਮੇਨ ਗੱਲ ਇੱਥੇ ਕੀ ਆ ਵੀ ਧੱਕਾ ਮਾਰਿਆ ਜਾਂ ਕੋਈ ਜਾਤੀ ਸੂਚਕ ਦੇ ਸ਼ਬਦ ਬੋਲੇ ਆ?
ਮੈਂ ਤੁਹਾਨੂੰ ਕਹਿਤਾ, ਜਾਣੀ ਹੈ।
ਉਹ ਤੁਸੀਂ ਕਹਤਾ ਵੀ ਜਨਤਾ ਦੀ ਕਚਹਿਰੀ ਚ ਆ ਵੀਡੀਓ ਆ
ਮੈਂ ਤੁਹਾਨੂੰ ਪਹਿਲਾਂ ਹੀ ਆਲਰੇਡੀ ਸੈਂਡ ਕਰ ਚੁੱਕਾ। ਤੁਸੀਂ ਉਹ ਵੀਡੀਓ ਨੂੰ ਚਲਾਓ ਤੇ ਲੋਕਾਂ ਨੂੰ ਜਿਹੜਾ ਸੱਚ ਸਾਹਮਣੇ ਆਵੇ। ਮੈਂ ਇਹੀ ਚਾਹੁੰਦਾ ਸੀ ਵੀ ਕਿੰਨਾ ਝੂਠ ਪ੍ਰਚਾਰ ਇਹਨਾਂ ਦੇ ਲੀਡਰ ਸਾਹਿਬਾਨ, ਕਿੰਨਾ ਝੂਠ ਪ੍ਰਚਾਰ ਇਹ ਆਪ ਕਰ ਸਕਦੇ ਆ, ਕਿੰਨਾ ਕੀ ਕੀ ਕਰ ਸਕਦੇ ਆ, ਉਹ ਸਾਰਾ ਕੁਝ ਆ।
ਠੀਕ ਹੈ ਜੀ। ਠੀਕ ਹੈ। ਹਿਮਾਂਸ਼ੂ ਜੀ, ਇੱਕ ਗੱਲ ਹੋਰ ਪੁੱਛਣਾ ਚਾਹਾਂਗੇ ਤੁਹਾਨੂੰ, ਲਾਸਟ ਕੁਐਸਚਨ ਹੈ।
ਜੀ।
ਪਰਸੋਂ ਮੀਟਿੰਗ ਹੋਈ ਜੀ ਸ਼ਾਇਦ ਅੱਜ ਤੋਂ ਪਹਿਲਾਂ?
ਜੀ।
ਪਰਸੋਂ ਮੀਟਿੰਗ ਵਿੱਚ ਵੀ ਕਾਫੀ ਸ਼ਾਇਦ ਚਰਚਾ ਹੋ ਰਹੀ ਹੈ ਵੀ
ਆਹੀ ਇਹਨਾਂ ਨੇ ਜਦੋਂ ਇਹ ਮੇਰੇ ਤੇ ਹੀ ਅਟੈਕ
ਪੱਪੂ ਪ੍ਰਧਾਨ ਜੀ ਨੂੰ ਕੋਈ ਬੰਦਾ ਚੱਕ ਰਿਹਾ ਸੀ, ਪਿੱਛੋਂ ਚੱਕ ਰਿਹਾ ਸੀ ਕਿ ਕਿਸੇ ਕੌਂਸਲਰ ਨਾਲ।
ਚੱਕ ਰਿਹਾ ਸੀ। ਇੱਕ ਪਲੈਨਿੰਗ ਨਾਲ ਹੀ, ਜਿਵੇਂ ਆਏ ਨਹੀਂ ਹੁੰਦੇ ਵੀ ਅੱਜ ਹਾਂ ਇਹ ਕ੍ਰੀਏਟ ਕਰਕੇ, ਮਤਲਬ ਜਿਹੜੀ ਉਹਦੀ ਇਮੇਜ ਆ, ਉਹਦੀ ਛਵੀ ਆ, ਯਾਰ ਸਿੱਧਾ ਕਹੋ ਯਾਰ ਛੱਡ ਦੇ ਯਾਰ, ਨਹੀਂ ਸਾਨੂੰ ਤੇਰੇ ਤੇ ਅਸੀਂ ਤੈਨੂੰ ਨਹੀਂ ਬਰਦਾਸ਼ਤ ਕਰ ਸਕਦੇ। ਮੈਂ ਇਹ ਵੀ ਕਿਹਾ, ਮੈਂ ਕਿਹਾ ਯਾਰ ਲੋਕਾਂ ਦੀ ਪਸੰਦੀਦਾ ਆਵਾਜ਼ ਆ, ਇਹ ਨਹੀਂ ਰੁਕੂਗੀ। ਮੈਂ ਲੋਕਾਂ ਦਾ ਆਵਾਜ਼ ਬੋਲਦਾ, ਜਿੱਥੇ ਹਿਮਾਂਸ਼ੂ ਗਲਤ ਆ, ਆਪਣੇ ਆਪ ਨੂੰ ਹਿਮਾਂਸ਼ੂ ਗਲਤ ਵੀ ਕਹਿੰਦਾ ਵਾ। ਇਹ ਨਹੀਂ ਹੈਗਾ ਵੀ ਮੈਂ ਆਪਣੇ ਆਪ ਨੂੰ ਗਲਤ ਨਹੀਂ ਕਿਹਾ, ਉਹ ਜਿੰਨਾ ਕੁ ਮੈਂ ਸਾਰਿਆਂ ਨੂੰ ਹੀ ਕਿਹਾ।
ਤੁਹਾਨੂੰ ਸ਼ਾਇਦ ਯਾਦ ਹੋਵੇ, ਅਸੀਂ ਪਿਛਲੇ ਮਹੀਨੇ ਲਾਈਵ ਕਿਤੇ ਸੀ ਆਪਾਂ?
ਜੀ।
ਪਿਛਲੇ ਮਹੀਨੇ ਲਾਈਵ 'ਚ ਗੱਲ ਕਹੀ ਸੀ ਵੀ ਇੱਕ ਬੰਦੇ ਨੇ ਆਪਸ ਵਿੱਚ ਕੌਂਸਲਰਾਂ ਨੂੰ ਲੜਾ ਮਾਰ ਦੇਣਾ, ਆਪਸ 'ਚ ਲੜਾਈਆਂ ਕਰਾ ਦੇਣੀਆਂ।
ਬਿਲਕੁਲ।
ਉਹ ਕੰਮ ਸਾਹਮਣੇ ਆ ਰਿਹਾ ਕਿ ਨਹੀਂ ਆ ਰਿਹਾ?
ਬਿਲਕੁਲ ਜੀ, ਉਹ ਸਾਰਿਆਂ ਨੂੰ ਪਤਾ ਲੱਗ
ਸਾਰਿਆਂ ਨੂੰ ਪਤਾ ਵੀ ਕਿਹੜਾ ਆ ਰਿਹਾ ਵਾ। ਇਹ ਪਰਸੋਂ ਦੀ ਮੀਟਿੰਗ ਦੇ ਵਿੱਚ ਉਹੀ ਬੰਦੇ ਦੀ ਕਰਤੂਤਾਂ ਦੇ ਕਾਰਨ ਹੀ ਅੱਜ ਲੜਾਈ ਹੋਈ ਹੈ, ਜੋ ਸਮਝ ਆ ਰਹੀ ਹੈ।
ਤਾਂ ਨਹੀਂ ਕੁਝ ਕਹਿ ਸਕਦਾ, ਬਟ ਜਿਹੜੇ ਹਿਸਾਬ ਨਾਲ ਯਾਰ ਇੱਕ ਬਹੁਤ ਰਿਸਪੈਕਟਡ, ਬਹੁਤ ਵੱਡੇ ਹੋ ਤੁਸੀਂ, ਮੇਰੇ ਫਾਦਰ ਸਾਹਿਬ ਤੋਂ ਵੱਡੀ ਏਜ ਦੇ, ਤੁਸੀਂ ਪ੍ਰੈਜ਼ੀਡੈਂਟ ਹੰਡਾਈ, ਤੁਸੀਂ ਨਗਰ ਕੌਂਸਲ ਦੀਆਂ ਟਰਮਾਂ ਹੰਡਾਈਆਂ, ਮੈਂ ਤਾਂ ਤੁਹਾਡਾ ਬੱਚਾ ਸੀ, ਇੱਕ ਨਵਾਂ ਬਣ ਕੇ ਆਇਆ। ਜੇ ਮੈਨੂੰ ਮਰਿਆਦਾ, ਜਿਵੇਂ ਲੋਕ ਹੁਣ ਸਾਰੇ ਪਾਸੇ ਸੋਸ਼ਲ ਮੀਡੀਆ ਤੇ ਮੈਂ ਵੀ ਦੇਖਦਾ ਸੀ ਕਿੰਨਾ ਟਾਈਮ ਇਹ ਜਿਹੜਾ ਝੂਠ ਪੰਡੀ ਪ੍ਰਚਾਰ ਹੋਊਗਾ ਕਿ ਕਿਹਨੇ ਜਿਹੜੀ ਉਹ ਮਰਿਆਦਾ ਵਾ, ਕਿਹੜਾ ਯਾਰ ਪ੍ਰਧਾਨ ਰਹਿ ਕੇ ਤੁਹਾਨੂੰ ਇਹ ਨਹੀਂ ਪਤਾ ਯਾਰ ਤੁਸੀਂ ਕੌਂਸਲਰ ਨੂੰ ਜਵਾਬ ਦਿਓ ਜਾਂ ਪ੍ਰਧਾਨ ਨਾਲ ਗੱਲ ਕਰੋ। ਤੁਸੀਂ ਉਹ 10 ਫੁੱਟ ਦੀ ਦੂਰੀ ਤੋਂ ਆ ਕੇ ਮੇਰੇ ਚੇਅਰ ਤੇ ਆ ਕੇ ਮੈਨੂੰ ਕਿਵੇਂ ਕਿਵੇਂ ਧਮਕਾ ਰਹੇ ਹੋ, ਡਰਾ ਰਹੇ ਹੋ, ਮੈਨੂੰ ਥ੍ਰੈਟ ਕਰ ਰਹੇ ਹੋ। ਤੁਸੀਂ ਵੀਡੀਓ ਦੇਖੋ, ਤੁਹਾਡੇ ਸਾਹਮਣੇ ਸਾਰਾ ਕੁਝ।
ਠੀਕ ਹੈ ਜੀ। ਪਹਿਲਾਂ ਦੀ ਕੋਈ ਰੰਜਿਸ਼ ਜਾਂ ਪਹਿਲਾਂ ਦੀ ਕੋਈ ਗੱਲਬਾਤ ਨਹੀਂ, ਇਹ ਮੁੱਦਾ ਜੀ ਹੋਇਆ ਬਸ।
ਮੇਰਾ ਇਹਨਾਂ ਨਾਲ ਕੋਈ ਪਰਸਨਲ ਨਹੀਂ, ਮੇਰੇ ਪਿਤਾ ਸਮਾਨ।